ਸਬਜ਼ੀ ਤੋੜੀ ਜਾਂਦੇ ਬਾਈ ਜੀ, ਲੱਗੇ ਪਏ ਆ ਸਬਜ਼ੀ ਤੋੜਨ। ਅਤੇ ਹੁਣ ਅਸੀਂ ਬੋਲੀ 'ਤੇ ਲੈ ਕੇ ਜਾਵਾਂਗੇ। ਘਰੇ ਬੱਲਾਂ ਲਾਈਆਂ ਸੀ ਜਿਹੜੀਆਂ ਮੈਂ ਤੋੜ ਰਿਹਾ। ਵੱਡੇ ਕਰੇਲੇ ਆ ਅਤੇ ਕੰਮ ਹੁੰਦਾ ਜ਼ਿਆਦਾ, ਤੁਸੀਂ ਵੀ ਆਖੋ ਐਂ ਸਿੱਟੀ ਜਾਂਦਾ ਤੋੜ ਤੋੜ ਕੇ, ਸਾਰੇ ਇਹ ਤੋੜ ਤੋੜ ਕੇ ਸਿੱਟੇ ਮੈਂ। ਉੱਧਰੋਂ ਬੈਠਾ ਤੋੜੀ ਜਾਂਦਾ, ਕਿਉਂ ਜਿੰਨੀ ਆਪਾਂ ਬੱਲ ਨੂੰ ਖਿਲਾਰੀ ਜਾਵਾਂਗੇ, ਦੇਖੀ ਜਾਵਾਂਗੇ ਚੰਗੀ ਤਰ੍ਹਾਂ ਕਰੇਲਿਆਂ ਦੀ ਬੱਲ ਨੂੰ, ਉਹੋ ਜਿਹੇ ਹੁਣ ਕਰੇਲੇ ਹੁੰਦੇ, ਉਹੋ ਜਿਹੇ ਪੱਤੇ ਹੁੰਦੇ ਆ ਅਤੇ ਥੱਲਿਓਂ ਬਹੁਤ ਨਿਕਲੀ ਜਾਂਦੇ ਆ। ਅਤੇ ਵਿੱਚੇ ਬੱਲਾਂ ਸੀਗੀਆਂ ਆਪੇ ਉੱਗ ਰਹੀਆਂ, ਜਿੰਨੀਆਂ ਵੀ ਬੱਲਾਂ ਉੱਗ ਰਹੀਆਂ। ਜਿਹੜੀਆਂ ਕਰੇਲਿਆਂ ਦੀਆਂ ਬੱਲਾਂ ਸੀ ਵੱਡਿਆਂ ਦੀਆਂ, ਉਹ ਮੈਂ ਲਾਈਆਂ ਆਪਣੇ, ਅਤੇ ਬਾਕੀ ਇਹ ਚੁੱਬੜਾਂ ਦੀਆਂ, ਖੱਖੜੀਆਂ ਦੀਆਂ, ਅਤੇ ਕੋਈ ਖੱਖੜ ਖੱਖੜੀ ਕਹਿ ਜਾਂਦਾ, ਕੋਈ ਚੱਬੜ ਕਹਿ ਜਾਂਦਾ, ਉਹ ਬੱਲਾਂ ਵੀ ਆਪੇ ਉੱਗ ਰਹੀਆਂ ਸੀ। ਅਤੇ ਆਹ ਰਾਇਆਂ ਦੀਆਂ ਬੱਲਾਂ, ਜਿਹੜੇ ਆਹ ਰਾਏ ਦਿਖਾ ਰਿਹਾ, ਰਾਏ ਪਏ ਆ, ਇਹ ਵੀ ਬੱਲਾਂ ਸਾਰੀਆਂ ਆਪੇ ਉੱਗ ਰਹੀਆਂ। ਜਦੋਂ ਬੱਲ ਇੱਕ ਵਾਰੀ ਲਾ ਦਈਏ ਨਾ ਆਪਾਂ, ਮੰਨ ਲਓ ਹੁਣ ਸੌਂਫ ਲਾਉਣਾ ਮੈਂ, ਸੌਂਫ ਇੱਕ ਵਾਰੀ ਬੀਜਣੀ ਪੈਂਦੀ ਹੈ। ਇੱਕ ਚਮਚਾ ਸੌਂਫ ਦਾ ਬੀਜ ਲਓ ਅਤੇ ਇੱਕ ਚਮਚਾ ਸੌਂਫ ਬੀਜਣ ਨਾਲ ਇੱਕ ਵੱਡਾ ਬੱਠਲ ਕੱਪੜੇ ਧੋਣ ਵਾਲਾ ਭਰ ਜਾਂਦਾ। ਭੋਰ ਭੋਰ ਕੇ ਜਦ ਕੱਢ ਕੇ ਆਪਾਂ ਇੰਨੀ ਸੌਂਫ ਹੋ ਜਾਂਦੀ ਤਿਆਰ। ਇਸ ਤਰ੍ਹਾਂ ਹੀ ਹੁਣ ਚੁੱਬੜਾਂ ਦਾ, ਰਾਇਆਂ ਦਾ ਇੱਕ ਬੱਲ ਸੀਗੀ, ਉਹ ਕਿਤੇ ਹੁਣ ਪੈਰਾਂ ਥੱਲੇ ਆ ਜਾਂਦੀ, ਬੀ ਖਿੱਲਰ ਜਾਂਦਾ ਉਹਦਾ, ਉਹ ਤੋਂ ਤਿਆਰ ਹੋ ਜਾਣਗੀਆਂ ਗਾਹਾਂ ਬੱਲਾਂ। ਐਂ ਖੱਖੜੀਆਂ ਬੱਲਾਂ, ਆਹ ਦੇਖ ਪੈਰ ਲਿਬੜੇ ਮੇਰੇ ਕਿੰਨੇ, ਗਾਰੇ 'ਚ ਫਿਰਦਾ ਮੈਂ ਵੀ, ਕਿਤੇ ਤੁਸੀਂ ਆਖੋ ਵਿਹਲਾ ਜਿਹਾ ਤੁਰਿਆ ਫਿਰਦਾ। ਅਤੇ ਸਾਰੇ ਆਪਾਂ ਹੁਣ ਰਾਏ ਚੁੱਬੜ ਤੋੜ ਲਏ, ਖੱਖੜੀ ਤੋੜ ਲਈ ਅਤੇ ਵੱਡੇ ਕਰੇਲੇ ਤੋੜ ਲਏ। ਹੁਣ ਇਹਦੀ ਸਵਾਰਾ ਸਵਾਰੀ ਕਰਾਂਗੇ, ਧੋ ਧੂ ਕੇ ਇਹਨੂੰ ਸਵੇਰੇ ਬੋਲੀ 'ਤੇ ਲੈ ਜਾਂਗੇ। ਕਿਉਂ ਬੋਲੀ 'ਤੇ ਹੁਣ ਹੈ, ਕੱਲ੍ਹ ਨੂੰ ਸ਼ਨੀਵਾਰ ਹੈ, ਸ਼ਨੀਵਾਰ ਦਾ ਦਿਨ ਹੈ ਬਸ, ਐਤਵਾਰ ਦੀ ਬੋਲੀ ਬੰਦ ਹੁੰਦੀ ਹੈ, ਸਬਜ਼ੀ ਮੰਡੀ ਛੁੱਟੀ ਹੁੰਦੀ ਹੈ। ਅਤੇ ਵੀਡੀਓ ਮੈਂ ਤਾਂ ਪਾ ਰਿਹਾ ਸੀ, ਮੈਂ ਦੱਸ ਰਿਹਾ ਸੀ ਤੁਹਾਨੂੰ ਵੀ ਕੰਮ ਤਾਂ ਸਾਰੇ ਹੀ ਕਰਦੇ ਆ, ਆਪਾਂ ਨਹੀਂ ਕਹਿੰਦੇ ਕੰਮ ਨਹੀਂ ਕਰਦਾ ਕੋਈ। ਆ ਮੈਂ ਦਿਖਾ ਰਿਹਾ ਸੀ ਤੁਹਾਨੂੰ, ਮੈਂ ਤਾਰਾਂ ਬਗਲੀਆਂ ਹੋਈਆਂ, ਖੰਭੇ ਕੱਢ ਕੇ ਨਾ ਲਾ ਕੇ ਖੰਭੇ, ਹੁਣ ਥੱਲੇ ਥੱਲੇ ਮੋਹੜੇ ਸੁੱਟ ਕੇ ਪਹਿਲਾਂ ਤਾਂ ਕਰੇਲਿਆਂ ਦੀਆਂ ਬੱਲਾਂ ਮੋਹੜਿਆਂ 'ਤੇ ਪਾਤੀਆਂ। ਮੋਹੜਿਆਂ 'ਤੇ ਰਹਿੰਦੀਆਂ ਕੱਦੂਆਂ ਦੀਆਂ ਬੱਲਾਂ ਲੱਗੀਆਂ ਹੋਣਗੀਆਂ, ਕੱਦੂਆਂ ਦੀਆਂ ਬੱਲਾਂ ਤਾਂ ਚੜ੍ਹਾ ਦਾਂਗੇ ਉੱਪਰ, ਉਹ ਤਾਹਾਂ ਕੱਦੂ ਲੱਗੀ ਜਾਣਗੇ, ਥੱਲੇ ਕਰੇਲਿਆਂ ਦੀਆਂ ਬੱਲਾਂ ਚੱਲੀ ਜਾਣਗੀਆਂ ਮੋਹੜਿਆਂ 'ਤੇ। ਅਤੇ ਆਪਾਂ ਖੰਭੇ ਗੱਡ ਤੇ ਖੰਭੇ ਮੰਨ ਲਓ ਡੇਢ ਕੁ ਫੁੱਟ, ਪੌਣੇ ਦੋ ਫੁੱਟ ਧਰਤੀ ਦੇ ਵਿੱਚ ਗੱਡ ਲਓ ਇਹਨੂੰ, ਅਤੇ ਉੱਤੇ ਇਹਦੇ 'ਚ ਤਾਰਾਂ ਬਗਲ ਦਿਓ, ਸਾਈਡ 'ਤੇ ਫੇਰ ਤਾਰਾਂ ਕੰਨੀ 'ਤੇ ਬਗਲ ਦਿਓ ਚਾਰ ਚੁਫੇਰੇ।
ਅਤੇ ਜਦੋਂ ਜ਼ਿਆਦਾ ਗਰਮੀ ਦੇ ਕਾਰਨ ਤਾਂ ਥੱਲੇ ਰੱਖਣਾ ਪੈਂਦਾ, ਜਿਹੜੀ ਲੋ ਵਾਲਾ ਮਹੀਨਾ ਹੁੰਦਾ, ਇੱਕ ਲੋ ਚੱਲਦੀ ਹੁੰਦੀ ਹੈ, ਉਹ ਤਾਂ ਥੱਲੇ ਮੋੜਿਆਂ 'ਤੇ ਲੋਟ ਆਉਂਦੀਆਂ ਅਤੇ ਊਂ ਇਹ ਤਾਹਾਂ ਚੜ੍ਹਾ ਦੇ। ਉਹਨੇ ਤਾਂ ਕਰੇਲੇ ਲੱਗੀ ਜਾਣਗੇ ਥੱਲੇ, ਤਾਹਾਂ ਕੱਦੂ ਲੱਗੀ ਜਾਣਗੇ, ਕੱਦੂਆਂ ਦੀਆਂ ਬੱਲਾਂ। ਨਾਲ ਦੀ ਨਾਲ ਮੈਂ ਕਹਿਣਾ ਵੀ ਬੀਜ ਦੱਬੀ ਚੱਲੇ, ਵੀ ਮੰਨ ਲਓ ਆਪਾਂ ਨੂੰ ਪਤਾ ਲੱਗ ਗਿਆ ਇਹਨੂੰ ਕਿੰਨੇ ਮਹੀਨੇ ਹੋ ਗਏ ਦੱਬੀਆਂ ਨੂੰ, ਬੀਜ ਦੱਬਿਆਂ ਨੂੰ, ਜਿਹੜੀ ਸਬਜ਼ੀ ਲਾਈ ਹੈ। ਜਦੋਂ ਆਪਾਂ ਨੂੰ ਪਤਾ ਲੱਗ ਜਾਏ ਇਹਦੀ ਰੁੱਤ ਲੰਘਦੀ ਜਾਂਦੀ ਹੈ, ਹੁਣ ਹੋਰ ਬੀਜ ਦੱਬ ਦੇ ਨਾਲ ਦੀ ਨਹੀਂ, ਬਸ ਥਾਂ ਨਾ ਜਗ੍ਹਾ ਨਾ ਖਾਲੀ ਰਹਿਣ ਦੇਵੇ। ਅਤੇ ਕੰਮ ਵੀ ਆਪਦਾ ਆਪਦਾ ਚਲਾਈ ਰੱਖੇ। ਕੋਈ ਇਹ ਜ਼ਰੂਰੀ ਨਹੀਂ ਹੁੰਦਾ ਵੀ ਆਪਾਂ ਵੀ ਇੱਕੇ ਕੰਮ 'ਤੇ ਹੀ ਲੱਗੇ ਰਹੀਏ, ਇੱਕੇ ਖੇਤੀ 'ਤੇ ਹੀ ਲੱਗੇ ਰਹੀਏ। ਅਤੇ ਹੁਣ ਆਪਣਾ ਵਧੀਆ ਕੰਮ ਚੱਲੀ ਜਾਂਦਾ। ਆਹ ਸਾਰੇ ਮੈਂ ਰਾਏ ਇਕੱਠੇ ਕਰ।